ਅੱਜ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਜਿੱਥੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਉੱਥੇ ਹੀ ਗੁਰਦਾਸਪੁਰ ਜ਼ਿਲ੍ਹੇ ਦੇ ਅੰਮ੍ਰਿਤਸਰ ਸਾਈਡ ਤੋਂ ਮੇਨ ਐਂਟਰੀ ਪੁਆਇੰਟ ਬਬਰੀ ਬਾਈਪਾਸ ਨਾਕੇ ਦੇ ਨਜ਼ਦੀਕ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਚਾਰੇ ਪਾਸੇ ਤੋਂ ਟ੍ਰੈਫਿਕ ਰੋਕ ਕੇ ਇਸ ਗੁਰਦਾਸਪੁਰ ਸ਼ਹਿਰ ਨੂੰ ਐਂਟਰੀ ਦੇ ਮੇਨ ਚੌਂਕ ਉਤੇ ਧਰਨਾ ਦਿੱਤਾ ਗਿਆ ਇਹ ਧਰਨਾ ਸਵੇਰੇ ਕਰੀਬ 11 ਵਜੇ ਤੋਂ ਸ਼ੁਰੂ ਹੋ ਕੇ 4 ਵਜੇ ਤੱਕ ਚੱਲਿਆ ਇਸ ਦੌਰਾਨ ਐਂਬੂਲੈਂਸ ਤੇ ਵਿਦਿਆਰਥੀ ਜਾਂ ਹੋਰ ਜ਼ਰੂਰੀ ਕੰਮਾਂ ਤੇ ਜਾਣ ਵਾਲੇ ਲੋਕਾਂ ਨੂੰ ਰਸਤਾ ਵੀ ਦਿੱਤਾ ਗਿਆ ਗੱਲਬਾਤ ਦੌਰਾਨ ਪ੍ਰਧਾਨ ਮੱਖਣ ਸਿੰਘ ਕੋਹਾੜ ਕਿਸਾਨ ਆਗੂ ਮੁਲਤਾਨੀ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹਾਜ਼ਰ ਸਨ ਦਰਨਾਕਾਰੀਆਂ ਨੇ ਕਿਹਾ ਕਿ ਕੇਂਦਰ ਸਰਕਾਰ ਜਾਣਬੁੱਝ ਕੇ ਕਿਸਾਨਾਂ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ ਔਰ بار-बार ਕਿਸਾਨਾਂ ਨੂੰ ਸੜਕਾਂ 'ਤੇ ਸੰਘਰਸ਼ ਕਰਨਾ ਪੈ ਰਿਹਾ ਹੈ ਇਸ ਮੌਕੇ 'ਤੇ ਕਿਸਾਨਾਂ ਵੱਲੋਂ ਜ਼ੋਰਦਾਰ ਨਾਰੇਬਾਜ਼ੀ ਵੀ ਕੀਤੀ ਗਈ ਅੱਜ ਦੇ ਇਸ ਤਰਨੇ ਦੇ ਦੌਰਾਨ ਗੁਰਦਾਸਪੁਰ ਪੁਲਿਸ ਦੀ ਕਾਰਜਕਾਰੀ ਵੀ ਬਹੁਤ ਵਧੀਆ ਰਹੀ ਔਰ ਜਿੱਥੇ ਪਠਾਨਕੋਟ ਅਤੇ ਅੰਮ੍ਰਿਤਸਰ ਤਰਫ ਤੋਂ ਆ ਰਹੀ ਟ੍ਰੈਫਿਕ ਨੂੰ ਬੜੇ ਹੀ ਇੱਕ ਵਧੀਆ ਤਰੀਕੇ ਦੇ ਨਾਲ ਡਾਇਵਰਟ ਕਰਕੇ ਕੁਝ ਪਿੰਡਾਂ ਦੇ ਰਸਤੇ ਆਈ ਦੁਬਾਰਾ ਫੇਅਰ ਹਾਈਵੇ ਦੇ ਉੱਪਰ ਪਹੁੰਚਾਇਆ ਗਿਆ ਉੱਥੇ ਹੀ ਕਿਸੇ ਤਰ੍ਹਾਂ ਦੀ ਵੀ ਦਿੱਕਤ ਆਮ ਰਾਹਗੀਰਾਂ ਨੂੰ ਨਹੀਂ ਹੋਈ ਔਰ ਬਹੁਤ ਜਗ੍ਹਾ ਦੇ ਉੱਤੇ ਲੋਕ ਗੁਰਦਾਸਪੁਰ ਪੁਲਿਸ ਦਾ ਧੰਨਵਾਦ ਕਰਦੇ ਵੀ ਨਜ਼ਰ ਆਏ ਉੱਥੇ ਹੀ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਲਗਾਤਾਰ ਉਹਨਾਂ ਵੱਲੋਂ ਪਹਿਲਾਂ ਵੀ ਆਪਣਾ ਸੰਘਰਸ਼ ਜਾਰੀ ਕੀਤਾ ਗਿਆ ਸੀ ਤੇ ਉਹ ਹੁਣ ਵੀ ਆਪਣਾ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਹਨ ਕੇਂਦਰ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਹਨ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਵੱਲੋਂ ਤੇ ਪੰਜਾਬ ਸਭਾ ਦੇ ਸਰਫ ਫੈਡਰੇਸ਼ਨ ਵੱਲੋਂ ਆਏ ਹਾਂ ਤੇ ਅੱਜ ਦੀ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਵੱਲੋਂ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਕੇਂਦਰ ਦੀ ਸਰਕਾਰ ਨੇ ਮੁਲਾਜ਼ਮਾਂ ਦੀ ਸਭ ਤੋਂ ਐਹ ਮੰਗਾ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਉਹ ਨਹੀਂ ਉਹਨਾਂ ਨੇ ਪੂਰੀ ਕੀਤੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਥਾਂ ਤੇ ਲਾਰੇ ਲੱਪੇ ਦੀ ਨੀਤੀ ਬਣਾਈ ਜਾ ਰਹੀ ਆ ਸਮੂਹ ਮੁਲਾਜ਼ਮ ਇਹ ਚਾਹੁੰਦੇ ਆ ਕਿ ਕੇਂਦਰ ਦੀ ਸਰਕਾਰ ਸਾਰੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਬੰਦ ਕਰੇ ਤੇ ਪੁਰਾਣੀ ਪੈਨਸ਼ਨ ਜਲਦ ਤੋਂ ਜਲਦ ਬਹਾਲ ਕਰੇ ਤਾਂ ਜੇ ਨਹੀਂ ਕਰੇਗੀ ਤਾਂ ਆਉਣ ਵਾਲੇ ਚੋਣਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਨੂੰ ਪੂਰੇ ਦੇਸ਼ 'ਚ ਪਖਾ ਕੇ ਤੇ ਸਰਕਾਰ ਦਾ ਵਿਰੋਧ ਕਰਨਗੇ ਅਸੀਂ ਜ਼ਮਤ ਕਰਦੇ ਭਾਰਤ ਬੰਦ ਬਿਲਕੁਲ ਅਸੀਂ ਭਾਰਤ ਬੰਦ ਦਾ ਸਮਰਥਨ ਕਰਦੇ ਹਾਂ ਕਿਉਂਕਿ ਭਾਰਤ ਬੰਦ ਦੇ ਵਿੱਚ ਸਿਰਫ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ ਤੇ ਨਾਲ ਦੇ ਨਾਲ ਮੁਲਾਜ਼ਮਾਂ ਨੂੰ ਵੀ ਮਿਲਣੇ ਚਾਹੀਦੇ ਆ ਮਜ਼ਦੂਰਾਂ ਨੂੰ ਵੀ ਮਿਲਣੇ ਚਾਹੀਦੇ ਆ ਅਸੀਂ ਭਾਰਤ ਬੰਦ ਦਾ ਸਮਰਥਨ ਇਸ ਕਰਕੇ ਕਰਦੇ ਆ ਕਿ ਇਸ ਮੰਗ ਦੇ ਬੰਦੇ ਦੇ ਵਿੱਚ ਮੁਲਾਜ਼ਮਾਂ ਦੀ ਮੰਗਾਂ ਵੀ ਸ਼ਾਮਿਲ ਨੇ ਅੱਜ ਜਿਵੇਂ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਡੇਰੀ ਨਾਲੋਂ ਕਾਰਪੋਰੇਟ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਜਿਹੜੀ ਸਰਕਾਰ ਨੇ ਨੀਤੀਆਂ ਪਾਈਆਂ ਕਾਰਪੋਰੇਟ ਪੱਖੀ ਉਹਦੇ ਵਿਰੋਧ ਵਿੱਚ ਬਹੁਤ ਵੱਡਾ ਭਾਰਤ ਬੰਦ ਕਰਾਇਆ ਵਾ ਅੱਜ ਸਾਰਾ ਗੁਰਦਾਸਪੁਰ ਤਾਰੀਵਾਲ ਜੋ ਵੀ ਸ਼ਹਿਰ ਨੇ ਸਾਰੇ ਮੁਕਮਲ ਤੌਰ ਤੇ ਬੰਦ ਨੇ ਧੰਨਵਾਦੀ ਉਹਨਾਂ ਦਾ ਸਹਿਯੋਗ ਦੇ ਰਹੇ ਆ ਸਾਨੂੰ ਅਸੀਂ ਸਾਡੀ ਮੁੱਖ ਮੰਗ ਇਹ ਆ ਪਾਈ ਰੁਜ਼ਗਾਰ ਨੂੰ ਮੌਲਿਕ ਅਧਿਕਾਰਾਂ ਵਿੱਚ ਸ਼ਾਮਲ ਕਰੋ ਨਾਲ ਇਹ ਆ ਭਈ ਹਰ ਇੱਕ ਕਿਸਾਨ ਮਜ਼ਦੂਰ ਜਿਹੜਾ ਵੀ ਭਾਰਤ ਦਾ ਵਸਿੰਦਾ ਵਾ ਜਿਹਦੀ ਉਮਰ 60 ਸਾਲ ਹੋ ਜਾਂਦੀ ਆ ਉਹਨੂੰ ਘੱਟੋ ਘੱਟ 10000 ਰੁਪਏ ਪੈਨਸ਼ਨ ਦਿੱਤੀ ਜਾਵੇ ਤੇ ਨਾਲ ਜਿਹੜੀ ਵਿਧਵਾ ਵਾ ਉਹ ਕੋਈ ਵੀ ਵਿਧਵਾ ਵਾ ਜਿਹੜੀ ਕਿਸੇ ਵੀ ਧਰਮ ਦੀ ਮਜਬੂਰ ਦੀ ਜਾਤ ਦੀ ਉਹਨੂੰ 10000 ਪੈਨਸ਼ਨ ਮਿਲਣੀ ਚਾਹੀਦੀ ਆ ਹਰ ਇੱਕ ਨੂੰ ਨਾਲ ਹੀ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਚਿਰਾਂ ਤੋਂ ਲਟਕਦੀਆਂ ਉਹ ਸਾਰੀਆਂ ਐਮਐਸਪੀ ਦੀ ਮੰਗ ਵਾ ਸਾਡੀ ਉਹ ਪੂਰੀ ਕੀਤੀ ਜਾਣੀ ਚਾਹੀਦੀ ਆ ਸੁਭਰਾਮਣਯ ਸੁਆਮੀ ਨਾਥਨ ਜੀ ਕਮਿਸ਼ਨ ਰਿਪੋਰਟ ਦੇ ਮਤਵਾਬਕ ਉਹ ਸਾਨੂੰ ਸਾਡੇ ਕੋ ਮਨਨੇ ਸੀਗੇ ਉਹ ਲਾਗੂ ਹੋਵੇ ਬਿਜਲੀ ਬਿੱਲ 220 ਜਿਹੜਾ ਰੱਦ ਹੋਣਾ ਚਾਹੀਦਾ ਵਾ ਟੈਡੀਨਾਂ ਦਾ ਜਿਹੜਾ ਕਾਨੂੰਨ ਸੀਗੇ ਬਣੇ ਹੋਏ ਬੜੇ ਚਿਰਾਂ ਤੋਂ ਲੜਕੇ ਬਣਾਏ ਸੀ 1908 ਤੋਂ ਉਹ ਸਾਰੇ ਰੱਦ ਕਰ ਦਿੱਤੇ ਆ ਤੇ ਕਾਰਪੋਰੇਟ ਪੱਖੀ ਬਣਾ ਕੇ ਆ ਦਿਹਾੜੀ 12 ਘੰਟੇ ਕਰ ਦਿੱਤੀ ਆ ਕਾਨੂੰਨੀ ਤੌਰ ਤੇ ਵੇਜ ਹੁੰਨੀ ਆ ਤਨਖਾਹ ਹੁੰਨੀ ਆ ਤੇ ਦਿਹਾੜੀ 12 ਘੰਟੇ ਕਰਤੀ ਆ ਤੇ ਨਾਲੇ ਕਹਿੰਦਾ ਜਦੋਂ ਮਰਜ਼ੀ ਕੋ ਹਟਾ ਦੇ ਜਦੋਂ ਮਰਜ਼ੀ ਰੱਖ ਲੇ ਉਹਦੇ ਵਾਸਤੇ ਕਹਿੰਦੇ ਆ ਬੁਧਾਰੀ 8 ਘੰਟੇ ਹੋਏ ਤੇ ਪੁਰਾਣੇ ਚਕਾਲੀ ਦੇ ਚਕਾਲੀ ਕਾਨੂੰਨ ਬਹਾਲ ਹੋਣ ਚਾਹੀਦੇ ਆ ਤੇ 8 ਜਿਹੜਾ ਚਾਰ ਚਾਰ ਦਿਲ ਬਣਾਏ ਕੋਡ ਉਹ ਰੱਦ ਹੋਣੇ ਚਾਹੀਦੇ ਆ ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਇਹ ਹਰ ਇੱਕ ਮਜ਼ਦੂਰ ਨੂੰ ਤੇ ਮੁਲਾਜ਼ਮ ਨੂੰ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ ਹਰੇਕ ਮੁਲਾਜ਼ਮ ਦੀ ਜਿਹੜੀ ਪਹਿਲਾਂ ਪੈਨਸ਼ਨ ਮਿਲਦੀ ਸੀ ਉਹ ਬਹਾਲ ਹੋਣੀ ਚਾਹੀਦੀ ਤੇ ਨਾਲ ਸਾਡੇ ਚਾਰਜ ਫੇਰੇ ਤੋਂ ਆਪਣੇ ਜਿਹੜਾ ਨਿਜੀਕਰਨ ਹੋ ਰਿਹਾ ਵਾ ادارਿਆਂ ਦਾ ਬਹੁਤ ਵੱਡੀ ਪੱਧਰ ਤੇ ਸਭ ਕਾਇਦਾ ਰੇਲਵੇ ਦਾ ਬੱਸਾਂ ਦਾ ਜਹਾਜ਼ਾਂ ਦਾ ਸਭ ਪਾ ਸਮੁੰਦਰੀ ਜਹਾਜ਼ਾਂ ਦਾ ਸਭ ਨਿੱਜੀਕਰਨ ਕੀਤਾ ਜਾ ਰਿਹਾ ਸਰਕਾਰੀ ادارਿਆਂ ਦਾ ਇਹ ਸਾਰਿਆਂ ਦਾ ਨਿੱਜੀਕਰਨ ਥੋੜੀ ਤੌਰ ਤੇ ਬੰਦ ਹੋਣਾ ਚਾਹੀਦਾ ਇਹ ਕੋਈ ਨਿੱਜੀਕਰਨ ਨਹੀਂ ਹੋਣਾ ਚਾਹੀਦਾ ਸਿੱਖਿਆ ਜਿਹੜੀ ਸਿੱਖਿਆ ਵਾ ਤੇ ਸਿਹਤ ਵਾ ਇਹ ਮੁਫਤ ਹੋਣੀ ਚਾਹੀਦੀ ਹੈ ਕਿ ਪ੍ਰਾਈਵੇਟ ادارے ਬੰਦ ਕਰਕੇ ਸਿੱਖਿਆ ਤੇ ਸਿਹਤ ਬਕਾਇਦਾ ਤੌਰ ਤੇ ਹਰ ਇੱਕ ਲਈ ਬਰਾਬਰ ਹੋਵੇ ਫਿਰ ਜਾ ਕੇ ਸਾਰਾ ਕੁਝ ਹੋਣਾ ਵਾ ਜਿਹੜਾ ਸਾਡਾ ਉੱਥੇ ਸੀਗਾ ਉਹ ਮੋਰਚਾ ਲੱਗਾ ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਪਰਿਵਾਰਾਂ ਨੂੰ ਜਿਹੜੀ ਆ ਨੌਕਰੀ ਨਹੀਂ ਅਜੇ ਤੱਕ ਮਿਲੀ ਮੁਆਵਜ਼ਾ ਨਹੀਂ ਬਹੁਤ ਸਾਰਿਆਂ ਨੂੰ ਮਿਲਿਆ ਉਹ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ ਅਰਦਾਸ ਜੀ ਕਿਰੇ ਜਿੱਥੇ ਬੰਦੀਆਂ ਨੇ ਪੂਰੇ ਦੇਸ਼ ਦੀਆਂ ਮੇਢੇ ਮੀਲ ਆਂਗਰਵਾੜੀ ਸਾਰਿਆਂ ਜਿਹੜੇ ਨੇ ਉਹਨਾਂ ਨੂੰ ਘਾਟੋ ਘਾਟ ਤੋ ਸੋਵੇ ਸਾਡੀਆਂ ਇਥੇ ਆਸ ਵਾਲੇ ਲਗਭਗ 50 30 ਜਿ세 ਬੰਦੀਆਂ ਨੇ ਜਿਹੜੀਆਂ ਸ਼ਾਮਿਲ ਹੈ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਹੋਰ ਬੜੀਆਂ ਜਿ세 ਮਜ਼ਦੀਆਂ ਮੁਲਾਜ਼ਮਾਂ ਦੀਆਂ ਨੇ ਇਹ ਪਾ ਕੇ 40 45 ਬਣ ਜਾਂਦੀਆਂ ਨੇ ਤੇ ਅਸੀਂ ਸਾਰਿਆਂ ਵੱਲੋਂ ਸਾਂਝਾ ਐਕਸ਼ਨ ਕਰ ਰਹੇ ਆਂ ਪ੍ਰਧਾਨ ਜੀ ਦੇਸ਼ ਦੇ ਕਿੰਨੀ ਜਥੇ ਬੰਦੀਆਂ ਨੇ ਪੂਰੇ ਦੇਸ਼ ਦੀਆਂ ਪੂਰੇ ਦੇਸ਼ ਦੀਆਂ 100 ਤੋਂ ਵੱਧ ਜਥੇ ਬੰਦੀਆਂ ਨੇ ਜਿਹੜੀਆਂ ਸਾਡੇ ਨਾਲ ਨੇ ਪ੍ਰਧਾਨ ਜੀ ਬਾਰਡਰਾਂ ਦੇ ਉੱਪਰ ਜੋ ਕੋਰ ਕੀਤਾ ਜਾ ਰਿਹਾ ਖੰਭਾ ਕੀਤਾ ਜਾ ਰਿਹਾ ਅਸੀਂ ਸਾਡਾ ਸਭ ਤੋਂ ਵੱਡਾ ਰੋਸ ਅੱਜ ਇਹ ਵੀ ਆ ਕਿ ਜੋ ਸ਼ੰਭੂ ਬਾਰਡਰ ਤੇ ਧੱਕਾ ਕੀਤਾ ਜਾ ਰਿਹਾ ਸਾਨੂੰ ਕਿਸਾਨਾਂ ਨੂੰ ਕਿਉਂ ਨਾ ਦਿੱਲੀ ਜਾਣ ਦਿੱਤਾ ਜਾਵੇ ਸਾਡਾ ਹੱਕ ਵਾ ਦਿੱਲੀ ਸਾਡੀ ਰਾਜਧਾਨੀ ਆ ਅਸੀਂ ਆਪਣੀ ਫਰਿਆਦ ਰੱਖਣੀ ਆ ਆਪਣੀਆਂ ਮੰਗਾਂ ਰੱਖਣੀਆਂ ਨੇ ਸਾਨੂੰ ਕਿਉਂ ਢੱਕਿਆ ਜਾ ਰਿਹਾ ਸਭ ਤੋਂ ਪਹਿਲੀ ਸਾਡੀ ਮੰਗ ਇਹ ਆ ਸਾਨੂੰ ਉੱਥੇ ਢੱਕਿਆ ਨਹੀਂ ਜਾਣਾ ਚਾਹੀਦਾ ਸਾਡਾ ਪੋਰਾ ਮਨ ਜੀ ਹੈਗੇ ਆ ਅਸੀਂ ਕੋ ਬੰਦੂਕਾਂ ਲੈ ਕੇ ਚੱਲੇ ਆ ਅਸੀਂ ਕੋ ਦਿੱਲੀ ਤੇ ਕਿੰਗ ਰੇ ਢਾ ਦੇਣੇ ਆ ਦਿੱਲੀ ਢਾ ਦੇਣੀ ਆ ਅਸੀਂ ਅਸੀਂ ਹਰਾਪੋਰਾ ਮੰਨ ਰਾ ਕਿ ਸਾਰੀ ਦੁਨੀਆ ਜਾਂਦੀ ਹੈ ਬਜਾਰੇ ਕਰਦੀ ਆ ਸਾਨੂੰ ਜਿਹੜਾ ਜਿਹੜਾ ਧੱਕਿਆ ਜਾ ਰਿਹਾ ਵਾ ਹਰਿਆਣੇ ਦੀ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹ ਬਹੁਤ ਖਤਰਨਾਕ ਆ ਇਹ ਬੰਦ ਹੋਣਾ ਚਾਹੀਦਾ ਬਕਵਾਸ ਹੈ ਜੇ ਇੱਕ ਪਾਸੇ ਪਾਕਿਸਤਾਨ ਤੇ ਇੱਕ ਪਾਸੇ ਹਿਅਣਾ ਸਾਨੂੰ ਵਿੱਚ ਘਾੜ ਢੱਕ ਦਿੱਤਾ ਆ ਜਿੱਦਾਂ ਇਦਾਂ ਦੇਖ ਤੁਸੀਂ ਕਿਦਾਂ ਦੇਖਦੇ ਹੋ ਇਹਨੂੰ ਅਸੀਂ ਸਮਝਦੇ ਆ ਦੁਸ਼ਮਣ ਵਾਲਾ ਵਤੀਰਾ ਪੰਜਾਬ ਨਾਲ ਨਹੀਂ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ ਦੁਸ਼ਮਣਾਂ ਦਾ ਵਤੀਰਾ ਇਹਦਾ ਕੀਤਾ ਜਾ ਰਿਹਾ ਜਿਦਾ ਦੂਜੇ ਦੇਸ਼ ਦੀ ਫੌਜ ਹੁੰਦੀ ਆ ਇਹ ਬਹੁਤ ਗਲਤ ਵਾ ਇਹਦੇ ਨਾਲ ਬੇਗਾਨਗੀ ਦੀ ਭਾਵਨਾ ਸਾਡੇ ਪੰਜਾਬੀਆਂ ਜਾਊਗੀ ਇਹ ਖਤਰਨਾਕ ਹੋਊਗੀ ਜਿਹੜੀ ਜਿੱਥੇ ਬੰਦੀ ਉੱਥੇ ਕਰ ਰਹੀਆਂ ਸੰਘਰਸ਼ ਕਰ ਰਹੀਆਂ ਤੁਸੀਂ ਕਿਉਂ ਨਹੀਂ ਸਾਥ ਦਿੱਤਾ ਕਿ ਤੁਸੀਂ ਕਿਉਂ ਨਹੀਂ ਗਏ ਆਗੇ ਉਹ ਇੱਕ ਲੰਮੀ ਗੱਲ ਵਾ ਅਸੀਂ ਉਹਦਾ ਸਮਰਥਨ ਕਰਦੇ ਆਂ ਪਰ ਉਹ ਚਲੇ ਗਏ ਆ ਕੋਈ ਗੱਲ ਨਹੀਂ ਅਸੀਂ ਹੁਣ ਨਾਲ ਵਾਂ ਉਹ ਮੁਰਖੇ ਸੋਚਾਂਗੇ ਸਾਡੇ 18 ਨੂੰ ਮੁਰਖੇ ਮੀਟਿੰਗ ਰੱਖੀ ਆ ਕੋਈ ਫੈਸਲਾ ਕਰਾਂਗੇ ਜਦੋਂ ਸਾਡਾ ਜਦੋਂ ਨਵਾਇਦਾ ਨਾ ਹੋਵੇ ਉਹ ਵੀ ਕਹਿ ਰਹੇ ਹੋਣਾ ਜੇ ਹੋਏ ਤੇ ਸਾਝਾ ਸਾਝ ਉਚਰੂਗੀ ਨਵੇਂ ਸਿਰੇੋਂ ਕਿਉਂਕਿ ਮੁੰਡਾ ਸਾਰੇ ਇੱਕੋ ਨਾਲ ਲੱਗਦਾ ਇੱਕ ਫਲੈਟ ਤੇ ਲੜਨਾ ਚਾਹੀਦਾ ਬਿਲਕੁਲ ਇੱਕੋ ਥਾਂ ਤੇ ਇੱਕੋ ਪਲੇਟਫਾਰਮ ਤੇ ਲੜਨਾ ਚਾਹੀਦਾ ਕੋਈ ਗੱਲ ਨਹੀਂ ਉਹ ਚੱਲ ਗਿਆ ਪਹਿਲਾਂ ਚੱਲ ਗਿਆ ਕੋਈ ਗੱਲ ਨਹੀਂ ਅਸੀਂ ਨਾਲ ਮੌਨਾਂ ਦੇ ਕੋਈ ਅੱਜ ਕਿਸਾਨ ਦੀ ਜਿਹੜੀ ਮੋਦੀ ਜੋ ਬੁਗਵਾਟ ਦੇ ਬਹੁਤ ਮੰਦ ਭੱਗ ਗਿਆ ਬਹੁਤ ਹੀ ਮਾਦ ਭਾਗ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਬਹੁਤ ਭੈੜਾ ਵਾਅਦਾ ਖਤਰਨਾਕ ਵਾਅਦਾ ਵਾਏ ਦੱਕਿਆ ਨੂਸੀ ਆ ਹਾਂਜੀ ਮੈਂ ਸੁਭਦਾ ਮਜਰਾਸਤੀ ਗੋਸਲ ਸਾਬਕਾ ਸੈਨਿਕ ਸੰਘਾ ਕਮੇਟੀ ਨੇਸ਼ਨਲ ਐਡਵਾਈਜ਼ਰ ਅੱਜ ਅਸੀਂ ਜਿਹੜਾ ਭਾਰਤ ਬੰਦ ਦਾ ਸੱਦਾ ਐਸਕੇਮ ਦੁਆਰਾ ਦਿੱਤਾ ਗਿਆ ਉਹਦੇ ਵਿੱਚ ਪੂਰੇ ਪੰਜਾਬ ਦੇ ਸਾਬਕਾ ਸੈਨਿਕ ਵੀ ਸਮੂਲੀਅਤ ਕਰ ਰਹੇ ਨੇ ਪੂਰੇ ਜ਼ਿਲ੍ਹਾ ਵਾਈਜ਼ ਉਹ ਪੂਰਾ ਵੀਂਗੇ ਨੈਸ਼ਨਲ ਵਾਚਰ ਪੂਰੇ ਦੇਸ਼ ਦੇ ਸਾਬ ਕਸਾਨਾਂ ਦੇ ਨਾਲ ਅੱਜ ਮੋੜੇ ਨਾ ਮੋੜਾ ਜੋੜ ਕੇ ਜਿਹੜੇ ਖੜੇ ਆ ਕਿਉਂਕਿ ਇਹ ਜਿਹੜੇ ਮੁੱਦੇ ਆ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਜਨਰੇਸ਼ਨ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਸਾਡੇ ਜਿਹੜੇ ਬੱਚਿਆਂ ਦਾ ਜਿਹੜਾ ਵਾ ਕੋਈ ਇੱਕ ਜਿਹੜਾ ਦਾਤੇ ਲੱਗਾ ਹੋਇਆ ਵਾ ਇਹਦੇ ਵਾਸਤੇ ਅਸੀਂ ਅੱਜ ਜਿਹੜਾ ਐਸਕੇ ਅਮਲ ਵੱਲੋਂ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਉਹਦੇ ਵਿੱਚ ਸਮੂਲੀਅਤ ਕੀਤੀ ਆ ਔਰ ਅਸੀਂ ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਬੀਂਗੇ ਸਾਬਕਾ ਸੈਨਿਕ ਹੋਣ ਦੇ ਨਾਤੇ ਅਪੀਲ ਕਰਦੇ ਆਂ ਭਾਵੇਂ ਨਾਨ ਪੋਲੀਟੀਕਲ ਮੋਰਚਾ ਭਾਵੇਂ ਪੋਲੀਟੀਕਲ ਮੋਰਚਾ ਇਹਨਾਂ ਨੂੰ ਸਾਡੇ ਲੋ ਅਪੀਲ ਹੈ ਕਿ ਤੁਸੀਂ ਇਕੱਠੇ ਹੋ ਕੇ ਆਪਣੇ ਹੱਕੀ ਮੰਗਾਂ ਵਾਸਤੇ ਜਿਹੜਾ ਵਾ ਸਰਕਾਰ ਦੇ ਨਾਲ ਆਪਾਂ ਸੰਗਰਸ਼ ਕਰਨਾ ਹੈ ਜਿਵੇਂ ਕਿ 13 ਫਰਵਰੀ ਨੂੰ ਸਾਡੇ ਕਿਸਾਨਾਂ ਦੇ ਉੱਤੇ ਹਰਿਆਣਾ ਗਵਰਨਮੈਂਟ ਨੇ ਜਿਹੜਾ ਤਸੱਦਦ ਕੀਤਾ ਉਹਦੀ ਵੀ ਅਸੀਂ ਪੂਰਜੋ ਨਿੰਦਿਆ ਕਰਦੇ ਆਂ ਕਿਉਂਕਿ ਇਹ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਕਿ ਅਸੀਂ ਸੰਵਿਧਾਨਕ ਤਰੀਕੇ ਨਾਲ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਸੰਘਰਸ਼ ਕਰਦੇ ਆ ਜਿਵੇਂ ਕਿ ਪਹਿਲੇ ਵੀ ਕੀਤੇ ਸੀਗੇ ਉਹ ਹੁਣ ਵੀ ਆਪਾਂ ਜਿਹੜਾ ਉਸ ਟਾਈਮ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਵਾਅਦਾ ਖਲਾਫੀ ਆ ਜਿੱਤੇ ਰੋਸ ਵਜੋਂ ਫਿਰ ਜਿਹੜੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰ ਰਹੀਆਂ ਨੇ ਤੇ ਅਸੀਂ ਵੀ ਕੇ ਸਭ ਕਾ ਸੈਨਿਕ ਆਪਣੇ ਕਿਸਾਨ ਭਰਾਵਾਂ ਦੇ ਨਾਲ ਹੈ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੱਬਰੀ ਬਾਈਪਾਸ ਜਿਹੜਾ ਤੇ 10 10 ਵਜੇ ਤੋਂ ਲੈ ਕੇ 3 ਵਜੇ ਤੱਕ ਜਾਰੀ ਰਹੇਗਾ। ਦੇਖੋ ਰੂਟ ਬਦ ਕੀਤੇ ਗਏ ਨੇ ਜੀ। ਹਾਂਜੀ ਰੂਟ ਪਿਛੋ ਧਾਰੀਵਾਲ ਤੋਂ ਡਾਇਵਰਟ ਕਰ ਦਿੱਤੇ ਆ ਉਧਰੋਂ ਦਿਨਾ ਨਗਰ ਤੋਂ ਡਾਇਵਰਟ ਕਰ ਦਿੱਤੀ ਟ੍ਰੈਫਿਕ ਤਾਂ ਜੋ ਹੁਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਨਾ ਆਵੇ। ਜਿਸ ਤਰ੍ਹਾਂ ਕੋਈ ਐਂਬੂਲੈਂਸ ਆਉਂਦੀ ਆ ਕੋਈ ਜਿਹੜਾ ਹੋਰ ਵੀਕਲ ਹੁੰਦਾ ਉਹਦੇ ਵਾਸਤੇ ਐਂਬੂਲੈਂਸ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਵੇਂ ਕੋਈ ਮੈਰਿਜ ਵਾਸਤੇ ਜਾ ਰਿਹਾ ਜਾਂ ਕੋਈ ਸਕੂਲ ਦੇ ਬੱਚੇ ਆ ਜਾਂ ਕੋਈ ਮੈਰਿਜ ਤੇ ਜਾ ਰਿਹਾ ਜਾਂ ਕੋਈ ਜਿਹੜੇ ਐਮਰਜੈਂਸੀ ਸੇਵਾਵਾਂ ਉਹ ਜਾ ਰਹੀਆਂ। ਉਨਾਂ ਵਾਸਤੇ ਵੀ ਰੂਟ ਬਣਾ ਕੇ ਨਹੀਂ ਨਹੀਂ ਉਹਨਾਂ ਨੂੰ ਇੱਥੋਂ ਹੀ ਉਹਨਾਂ ਸਾਨੂੰ ਕਿਸਾਨ ਯੂਨੀਅਨ ਨੇ ਖੁਦ ਕਹਤਾ ਵੀ ਉਹਨਾਂ ਨੂੰ ਅਲਾਉ ਕੀਤਾ ਜਾਵੇ। ਉਹਨਾਂ ਨੇ ਅਹੀਂ ਇੱਕ ਵੱਖਰਾ ਰਸਤਾ ਰੱਖਿਆ। ਉਹਦੋਂ ਬੈਰੀਅਰ ਪਿੱਛੇ ਹਟਾ ਕੇ ਉਹਨਾਂ ਨੂੰ ਅੱਗੇ ਭੇਜ ਦਿੱਤਾ ਗਿਆ। ਕਿੰਨੇ ਵਜੇ ਤੱਕ ਚੱਲਣਾ ਰਿਹਾ? 3 ਵਜੇ ਤੱਕ।